ਇਹ ਵੀਰਾ ਆਪਣੇ ਆਪ ਨੂੰ ਤੋੜਦਾ, ਮੁੱਕੇ ਮਾਰਦਾ, ਥੱਪੜ ਮਾਰਦਾ, ਇੰਨੀ ਜ਼ੋਰ-ਜ਼ੋਰ ਦੀ ਥੱਪੜ ਮਾਰਦਾ ਆਪਦੇ ਮੂੰਹ ਤੇ ਨਾ, ਮਤਲਬ ਰੂਹ ਕੰਬ ਜਾਂਦੀ ਹੈ ਸਾਹਮਣੇ ਵਾਲੇ ਦੀ। ਤੇਰੇ ਮੰਮੀ ਪਾਪਾ ਇਸ ਦੁਨੀਆ ਤੋਂ ਚਲੇ ਗਏ ਹੈ ਨਾ, ਉਸ ਤੋਂ ਬਾਅਦ ਤੈਨੂੰ ਇਹਨੇ ਮਾਂ ਬਣ ਕੇ ਪਾਲਿਆ, ਪਾਲਿਆ ਨਾ। ਹੁਣ ਤੂੰ ਨਹੀਂ ਚਾਹੁੰਦਾ ਤੂੰ ਆਪਣੀ ਮਾਂ ਨੂੰ ਸੁੱਖ ਦੇਵੇਂ? ਮਾਂ ਆਪਦੇ ਆਪਦੇ ਸੱਟਾਂ ਖਾ ਲੂਗੀ, ਥੱਪੜ ਖਾ ਲੂ, ਪੁੱਤ ਦੇ ਨਹੀਂ ਖਾ।
ਕੁੜੀਆਂ ਨੇ ਜਿਵੇਂ ਜੀ ਜੁਗਾੜ।
ਜਦੋਂ ਤੂੰ ਇਹਦੇ ਸਾਹਮਣੇ ਆਪਦੇ ਆਪ ਨੂੰ ਮਾਰਦਾ, ਮਾਂ ਦੇ ਥੱਪੜ ਮਾਰਨ ਤੋਂ ਵੱਧ ਕੇ ਆਓ ਗੱਲ।
ਅਸੀਂ ਦੋਨੇ ਹੀ ਰਹਿੰਦੇ ਵੀਰੇ, ਹੁਣ ਮੈਨੂੰ ਕੋਈ ਨਹੀਂ ਤੁਰਦਾ ਹੈਗਾ ਅਨਸਰ ਨੂੰ, ਮੈਂ ਇਹਨੂੰ ਲੈ ਕੇ ਆਈ ਹਾਂ ਘਰੇ ਜਿੰਦਾ ਲਾ ਕੇ।
ਕੋਈ ਨਾ ਭੈਣੇ, ਅਸੀਂ ਤੇਰੇ ਨਾਲ ਆ, ਫਿਕਰ ਨਾ ਕਰ, ਫਿਕਰ ਨਾ ਕਰ।
ਐ ਬਣਾਉਣ ਨੂੰ ਕਿਹਨੇ ਆਖਿਆ ਤੈਨੂੰ ਬੰਦ ਕਰ ਦੇ।
ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ। ਹਾਂਜੀ ਵੀਰੇ, ਕੀ ਹਾਲ ਨੇ? ਹੁਣ ਫਿਰ ਕਿਵੇਂ ਆ, ਕੀ ਨਾਂ ਤੇਰਾ?
ਨਾਮ ਆ ਵਿਕਰਮ ਆ, ਕੱਚਾ ਨਾਮ ਵਿੱਕੀ ਜੀ।
ਵਿੱਕੀ। ਵਿਕਰਮ, ਤੇਰੇ ਮੰਮੀ ਪਾਪਾ ਇਸ ਦੁਨੀਆ ਤੋਂ ਚਲੇ ਗਏ ਹੈ ਨਾ, ਉਸ ਤੋਂ ਬਾਅਦ ਤੈਨੂੰ ਇਹਨੇ ਮਾਂ ਬਣ ਕੇ ਪਾਲਿਆ, ਪਾਲਿਆ ਨਾ।
ਹਾਂਜੀ ਹਾਂ।
ਹੁਣ ਤੂੰ ਨਹੀਂ ਚਾਹੁੰਦਾ ਤੂੰ ਆਪਣੀ ਮਾਂ ਨੂੰ ਸੁੱਖ ਦੇਵੇਂ? ਦੇਣਾ ਚਾਹੁੰਦਾ ਸੁੱਖ? ਫਿਰ ਮਾਂ ਦੇ ਆਖੇ ਲੱਗਣਾ ਪਊ, ਗੱਲ ਮੰਨਣੀ ਪਊ। ਮੰਨੇਗਾ?
ਹਾਂਜੀ।
ਇਹਨੂੰ ਫਿਰ ਮਾਰਦਾ ਕਾਹਤੋਂ ਤੂੰ?
ਨਾ ਮੈਂ ਤਾਂ ਕੁਛ ਕਹਿਣਾ ਨਹੀਂ।
ਆਪ ਨੂੰ ਵੀਰੇ ਬਾਹਲਾ ਕੁੱਟਦਾ ਗਾ, ਦੇਖ ਲਓ ਕੁੜੀਆਂ ਨੇ ਜਿਵੇਂ ਜੀ ਜੁਗਾੜ।
ਆਪਦੇ ਕਾਹਤੋਂ ਐ ਮਾਰਦਾ? ਮਾਂ ਆਪਦੇ ਆਪਦੇ ਸੱਟਾਂ ਖਾ ਲੂਗੀ, ਥੱਪੜ ਖਾ ਲੂ, ਪੁੱਤ ਦੇ ਨਹੀਂ ਖਾ। ਜਦੋਂ ਤੂੰ ਇਹਦੇ ਸਾਹਮਣੇ ਆਪਦੇ ਆਪ ਨੂੰ ਮਾਰਦਾ, ਮਾਂ ਦੇ ਥੱਪੜ ਮਾਰਨ ਤੋਂ ਵੱਧ ਕੇ ਆਓ ਗੱਲ।
ਆ ਬਾਹਾਂ
ਨਹੀਂ ਮੈਂ ਤਾਂ।
ਮੇਰੇ ਸਾਹਮਣੇ ਮੇਰੇ ਸਾਹਮਣੇ ਮੇਰਾ ਮੁੰਡਾ ਆਪਦੇ ਮਾਰੇ, ਮੈਨੂੰ ਕਿਵੇਂ ਲੱਗੂਗਾ?
ਕੁੱਟਦਾ ਵੀਰੇ, ਹਾਂ
ਆਹ ਚੀਜ਼ਾਂ ਤੇਰੀਆਂ ਵਿੱਚ ਵੜ ਗਈਆਂ, ਬਾਹਰ ਆਈਆਂ ਪਈਆਂ, ਕਿਉਂਕਿ ਤੂੰ ਇੰਨੀ ਜ਼ੋਰ-ਜ਼ੋਰ ਦੀ ਥੱਪੜ ਮਾਰਦਾ ਆਪਦੇ।
ਬਾਹਲਾ ਜ਼ੋਰ ਦੀ ਐਂ ਤੋੜਦਾ ਜਿਵੇਂ ਜੀ ਥਾਪੀਆਂ ਚੱਲਦੀਆਂ ਹੁੰਦੀਆਂ ਨੇ, ਮਾਰਦਾ ਆਪਦੇ ਨੂੰ।
ਮੈਂ ਵੀਡੀਓ ਦੇਖੀ ਆ, ਆਪਦੇ ਹੀ ਮਾਰੀ ਜਾਂਦਾ।
ਗੁਆਂਢੀਆਂ ਨੂੰ ਸਾਰਿਆਂ ਨੂੰ ਵੀਰੇ ਗਾਲਾਂ ਕੱਢਦਾ।
ਹੁਣ ਮੈਂ ਤੈਨੂੰ ਇੱਕ ਗੱਲ ਕਹੀ ਵੀ ਤੂੰ ਆਪਣੀ ਮਾਂ ਨੂੰ ਕੁੱਟਦਾ, ਤੇ ਤੈਨੂੰ ਜਦ ਹੀ ਪਿੰਚ ਕੀਤੀ ਵੀ ਨਹੀਂ, ਮੈਂ ਨਹੀਂ ਕੁੱਟਦਾ। ਮਾਂ ਨੂੰ ਕੁੱਟਣ ਤੋਂ ਘੱਟ ਨਹੀਂ ਹੈਗੀ ਇਹ ਗੱਲ ਜਿਹੜੀ ਤੂੰ ਆਪਦੇ ਮਾਰਦਾ। ਇਹ ਸਰੀਰ ਤੇਰਾ ਨਹੀਂ, ਇਹ ਮਾਂ ਦਾ।
ਇੰਨਾ ਵਧੀਆ ਇੰਨਾ ਸਰੀਰ ਵਧੀਆ ਦੀ ਵੀਰੇ, ਜਾਇਆ ਸੁੱਕ ਗਿਆ ਹੈ ਜਾ ਹੋ ਗਿਆ, ਅਜੇ ਤੀਹ ਸਾਲ ਦੀ ਉਮਰ ਹੈ ਇਹਦੀ।
ਕਿਹੜਾ ਪਿੰਡ ਆ ਭੈਣ ਤੁਹਾਡਾ?
ਭਵਾਨੀਗੜ੍ਹ ਹੈ ਜੀ, ਸਾਨੂੰ ਗੁਰਵਿੰਦਰ ਲੈ ਕੇ ਆਇਆ ਕਾਕੜੇ ਵਾਲਾ।
ਕਾਕੜੇ ਵਾਲਾ, ਭਵਾਨੀਗੜ੍ਹ ਖਾਸ ਹੀ।
ਹਾਂਜੀ ਖਾਸ ਅਸੀਂ ਦੋਨੇ ਹੀ ਰਹਿੰਦੇ ਵੀਰੇ, ਹੁਣ ਮੈਨੂੰ ਕੋਈ ਨਹੀਂ ਤੁਰਦਾ ਹੈਗਾ ਅਨਸਰ ਨੂੰ, ਮੈਂ ਇਹਨੂੰ ਲੈ ਕੇ ਆਈ ਹਾਂ ਘਰੇ ਜਿੰਦਾ ਲਾ ਕੇ।
ਕੋਈ ਨਾ ਭੈਣੇ, ਅਸੀਂ ਤੇਰੇ ਨਾਲ ਆ, ਫਿਕਰ ਨਾ ਕਰ, ਫਿਕਰ ਨਾ ਕਰ। ਧੰਨਵਾਦ ਆ ਗੁਰਵਿੰਦਰ ਦਾ ਜਿਹੜਾ ਤੈਨੂੰ ਲੈ ਕੇ ਆਇਆ ਇੱਥੇ, ਹੈ ਨਾ। ਤੇ ਅਸੀਂ ਤੁਹਾਡੇ ਨਾਲ ਆ।
ਹੋਰ ਵੀਰੇ ਹੋਰ।
ਆਪਾਂ ਇਹਨੂੰ ਵੀਰੇ ਨੂੰ ਹੁਣ ਇੱਥੇ ਰੱਖਦੇ ਹਾਂ, ਦਾਖਲ ਕਰਦੇ ਹਾਂ, ਦਸ ਤੋਂ ਪੰਦਰਾਂ ਦਿਨ ਦੀ ਦਵਾਈ ਇੱਥੇ ਸ਼ੁਰੂ ਕਰਾਉਣੇ ਆ, ਜਮਾ ਠੀਕ ਹੋ ਜਾਣਾ ਵੀਰੇ ਨੇ। ਦੇਖੋ ਜੀ, ਕੈਸੀ ਇੱਕ ਭਿਆਨਕ ਬਿਮਾਰੀ ਆ। ਉਹਨਾਂ ਦਾ ਫਤਿਹ ਬੁਲਾਉਂਦੇ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰਾ ਆਪਣੇ ਆਪ ਨੂੰ ਤੋੜਦਾ, ਮੁੱਕੇ ਮਾਰਦਾ, ਥੱਪੜ ਮਾਰਦਾ, ਇੰਨੀ ਜ਼ੋਰ-ਜ਼ੋਰ ਦੀ ਥੱਪੜ ਮਾਰਦਾ ਆਪਦੇ ਮੂੰਹ ਤੇ ਨਾ, ਮਤਲਬ ਰੂਹ ਕੰਬ ਜਾਂਦੀ ਆ ਸਾਹਮਣੇ ਵਾਲੇ ਦੀ। ਤੇ ਮਾਂ ਵਿਚਾਰੀ ਸਾਈਡ ਤੇ ਖੜੀ ਡਰਦੀ ਦੇਖੀ ਜਾਂਦੀ ਆ। ਦਿਲ 'ਚ ਕਿਤੇ ਡਰ ਵੀ ਹੁੰਦਾ ਵੀ ਕਿੰਨੀ ਜ਼ੋਰ ਦੀ ਆਪਦੇ ਮਾਰਦਾ, ਜੇ ਮੇਰੇ ਮਾਰਿਆ ਮੇਰਾ ਕੀ ਬਣੂ। ਅੱਜ ਮਾਂ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਹੀਲਾ ਵਸੀਲਾ ਕਰਕੇ ਇੱਥੇ ਲੈ ਕੇ ਆਈ ਆਪਦੇ ਪੁੱਤ ਨੂੰ। ਧੰਨਵਾਦ ਆ ਗੁਰਵਿੰਦਰ ਦਾ, ਸਾਡੀ ਟੀਮ ਦਾ ਮੈਂਬਰ ਆ ਵੀਰ, ਭਵਾਨੀਗੜ੍ਹ ਸੰਗਰੂਰ ਤੋਂ ਆ, ਉਹ ਲੈ ਕੇ ਆਇਆ ਮਾਂ ਪੁੱਤਾਂ ਨੂੰ। ਇਹ ਬੱਚੇ ਦੇ ਮਾਂ-ਬਾਪ ਤਾਂ ਦੋਨੇ ਜਨਮ ਸਮੇਂ ਹੀ ਚਲੇ ਗਏ ਸੀ। ਉਸ ਤੋਂ ਬਾਅਦ ਇਸ ਭੈਣ ਨੇ ਪਾਲਿਆ, adopt ਕਰ ਲਿਆ ਸੀ, ਤੇ ਇਹਨੂੰ ਸੁੱਖ ਦੇ ਸਕੇ, ਉਹਨੂੰ ਸਹਾਰਾ ਦੇ ਸਕੇ, ਵੀਰਾ ਤਕੜਾ ਹੋ ਕੇ ਤੰਦਰੁਸਤ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੇ, ਅਰਦਾਸ ਕਰਿਓ। ਅੱਜ ਹੁਣ ਅਸੀਂ ਗੁਰੂ ਕੇ ਲੰਗਰਾਂ ਦੇ ਵਿੱਚੋਂ ਪ੍ਰਸ਼ਾਦ ਰੂਪੀ ਦਵਾਈਆਂ ਛਕਾ ਕੇ ਲੈ ਵੀ ਵਿਕਰਮ ਵੀਰੇ, ਫੜ ਲਾ ਕੇ ਨਾ, ਪ੍ਰਸ਼ਾਦ ਆ ਬਾਬਾ ਜੀ ਦਾ। ਚੱਲ ਮਾਨ ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਸ ਮਿਹਰ ਕਰਿਓ ਜੀ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ ਵਿਕਰਮ ਨੂੰ। ਠੀਕ ਹੈ ਵਿਕਰਮ, ਲਿਆਉਂਦਾ ਵਾਹਦਾ ਰਹੇ।